ਆ ਫੇ ਆ ਫਿਰ ਫੇਰੇ ਹੈ ਫੇਰੇ ਹੈ ਕੀ ਹੈ ਇਹ ਹੈ ਕੀ ਹੈ ਆ ਕੀ ਹੈ ਫਿਰ ਤੁਹਾਡੇ ਵੱਜ ਗਏ ਹੁਣੇ ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਕੋਈ ਸਰਦਾਰਾਂ ਨੂੰ ਕਹਿੰਦੇ ਹੋ ਜੋ ਵੀ ਕੁਝ ਚਿਹਰ ਦੀ ਇਜਾਜਤੋ ਬਿਨਾ ਕਿਹਾ ਗਿਆ ਕੋ ਰਿਕਾਰਡ ਨਾ ਕੀਤਾ ਜਾਵੇ ਆ ਤਾਂ ਇਹ ਨਫਰਤ ਹੈ ਯਾਰੇ ਜੋ ਵੀ ਕੁਝ ਹੱਦ ਕਰ ਦਿਓ ਤੁਸੀਂ ਚਿਹਰ ਦੀ ਇਜਾਜਤੋ ਬਿਨਾ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ میں جو جو بھی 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 کچھ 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 نہیں نہیں جا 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 رہا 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 چیئر دی تو بولے ہے ٹھیک باجوا جی بیٹھو بیٹھو بھی ٹریجری بینچز پلیز بیٹھو یار سی ایم صاحب بول رہے ہیں آپ کیوں کچھ بار بار جس لیٹس نہیں ٹوک نے بیٹھو باجوا صاحب بیٹھو ਸਭ ਤੋਂ ਮਹਾਨ ਕੌਮ ਦੀ ਤੋਹਫੀ ਕਰ ਰਹੇ ਬੈਠੋ ਜੀ ਬੈਠੋ ਜੀ ਬੈਠੋ ਜੀ ਬੈਠੋ ਬੈਠੋ ਪਲੀਜ਼ ਆਪਾ ਮੈਂ ਟ੍ਰੈਜਰੀ ਬੈਂਚ ਬੇਨਤੀ ਕਰਦਾ ਬੈਠੋ ਜਦੋਂ ਮਾਰਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ ਤਾਂ ਕੋਈ ਵੀ ਸਾਥੀ ਖੜਾ ਨਾ ਹੋਵੇ ਜਦੋਂ ਮਾਰਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ ਕੋਈ ਵੀ ਸਾਥੀ ਖੜਾ ਨਾ ਹੋਵੇ ਅਰੋੜਾ ਸਾਹਿਬ ਬੈਠੋ ਤੁਸੀਂ ਬੈਠੋ ਜੀ ਬੈਠੋ ਆ ਜੀ ਮਾੜੋ ਕੁਖਮਤੀ ਆ ਭਾਜੀ ਜੀ ਰਾਣਾ ਜੀ ਜੀ ਤੁਸੀਂ ਅੱਜ ਜਿਹੜਾ ਰੱਖਿਆ ਜੀ ਸਿਕਿਉਰਿਟੀ ਆਫ ਡੈਮ ਜੀ ਸੀਆਈਐਸਫ ਜੀ ਠੀਕ ਹੈ ਨਾ ਜੀ ਜੀ ਆਪਾਂ ਆਪਰੇਸ਼ਨ ਨਹੀਂ ਕਰ ਰਹੇ ਪੰਜਾਬ ਦੀ ਜਨਤਾ ਦੇਖ ਰਹੀ ਆ ਆਪਾਂ ਪੋਸਟਮਾਰਟਮ ਕਰ ਰਹੇ ਆ ਔਰ ਪੋਸਟਮਾਰਟਮ ਵਿਲ ਨਾਟ ਹੈਲਪ ਅੱਜ ਜਿਹੜੇ ਹਾਲਾਤ ਨੇ

ਅਸੀਂ ਬਾਰਡਰ ਸਟੇਟਾਂ ਸਾਨੂੰ ਕੰਪਨਸੇਟ ਕਰੋ ਮੈਂ ਤਾਂ ਕੇਂਦਰ ਸਰਕਾਰ ਨੂੰ ਕਹਿ ਕੇ ਆਤੀ ਤੁਹਾਡੇ ਨਾਲ ਨਹੀਂ ਜਿੱਤ ਸਕਦਾ ਨਹੀਂ ਸਰ ਤੁਸੀਂ ਹੈਂ ਰਾਣਾ ਜੀ ਮੈਂ ਮੈਂ ਨਹੀਂ ਜਿੱਤ ਰਾਣਾ ਜੀ ਲੋ ਜੀ ਪਹਿਲੀ ਮੰਨ ਗਈ ਕਾਂਗਰਸ ਸਾਹਿਬੀ ਬਜਟ ਮੈਂ ਮੰਨ ਗਿਆ ਮੈਂ ਮੰਨ ਗਿਆ ਮੈਂ ਕੋਈ ਲੜਾਈ ਕਰਨ ਲਈ ਨਹੀਂ ਉੱਠਿਆ ਮੈਂ ਮਾਹੌਲ ਠੀਕ ਕਰਨ ਲਈ ਉੱਠਿਆ ਮੈਂ ਬੇਨਤੀ ਕਰਨੀ ਛੋਣਾ ਮੈਂ ਤਾਂ ਬਾਪੂ ਜੀ ਨੂੰ ਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣ ਬਾਪੂ ਨੂੰ ਕੌਣ ਚੁੱਪ ਕਰਾਉ ਚਲੋ ਹਣ ਪਿੱਤੇ ਬਾਪੂ ਕੋਲ ਹੀ ਪਿਆ ਤਾਂ 2 ਮਿੰਟ ਦੇ ਦਿਓ ਅੱਛਾ ਸਪੀਕਰ ਸਾਹਿਬ ਆਪਾ ਪੋਸਟਮਾਰਟਮ ਕਰ ਰਹੇ ਆ ਉਹ ਗੱਲਾਂ ਕਰ ਰਹੇ ਆ ਜਿਨ੍ਹਾਂ ਤੇ ਅੱਜ ਦੇਸ ਠੀਕ ਹੈ ਸਾਨੂੰ ਲੜਾਈ ਪਾਣੀ ਦੀ ਲੜਨੀ ਚਾਹੀਦੀ ਆਪਣੀ ਹਿੱਸੇ ਦੀ ਲੜਨੀ ਚਾਹੀਦੀ ਆ ਚਾਹੇ ਕੋਟ ਛੋਵੇ ਚਾਹੇ ਜੇ ਇਸ ਲੈਵਲ ਤੇ ਵੀ ਜਾਵੇ ਆਪਾਂ ਨੂੰ ਰੱਖ ਕੇ ਇਹ ਲੜਾਈ ਲੜਨੀ ਚਾਹੀਦੀ ਅਸੀਂ ਰੜਾਂਗੇ ਤੁਹਾਡੇ ਨਾਲ ਕੋਈ ਇਹੋ ਜੀ ਗੱਲ ਨਹੀਂ ਥੈਂਕ ਯੂ ਔਰ ਇੱਕ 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 ਮਿੰਟ ਦੇਖੋ ਗੱਲ ਆ ਕਿ CISF ਜਾਂ সেন্ট্রਲ फोर्सेस ਜਦੋਂ 50 ਕਿਲੋਮੀਟਰ 15 ਕਿਲੋਮੀਟਰ ਤੋਂ ਵਧਾ ਕੇ ਲਾਇਆ ਉਦੋਂ ਸਰਕਾਰ ਸਾਡੀ ਸੀ ਤਾਂ ਮੈਂ ਬੋਲਿਆ ਮੈਂ ਕਿਹਾ ਬਈ ਤੁਹਾਤੋਂ 49 ਕਿਲੋਮੀਟਰ ਨਹੀਂ ਕੀਤੀ ਜਾਣੀ ਔਰ ਬਧਾਈ ਦੇਣਾ ਚਾਹਣਾ CM ਸਾਹਿਬ ਨੂੰ ਵੀ ਤੁਹਾਡੇ ਥਰੂ ਐ ਇੰਡਸਟਰੀ ਮਿਨਿਸਟਰ ਸਾਹਿਬ ਇੱਧਰ ਦੇਖੇ ਹੋਏ ਇਹ WhatsApp ਰਹਿ ਜਾਣੇ ਆ ਮਹਾਰਾਜ ਮਹਾਰਾਜ ਇਹ ਤਾਂ ਇਹ ਗੱਲ ਇਹ ਫਰਕ ਹੈ ਬੱਸ ਦੇਖੋ ਇੰਡਸਟਰੀ ਮਿਨਿਸਟਰ ਬਣਾਇਆ ਤੁਸੀਂ ਸੁਣੋ ਮੇਰੀ ਗੱਲ ਗੌਰ ਨਾਲ ਮੈਂ ਉਹਦੋਂ ਰੇਸ ਕੀਤਾ ਸੀਗਾ ਕਿ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਕਰ ਦਿੱਤਾ ਤੇ ਤੁਸੀਂ ਹੁਣ ਜਾਂ ਨਹੀਂ ਕਰ ਸਕਦੇ ਹਕੀਕਤ ਹੈ ਲੈ ਕੇ ਦਿਖਾ ਦਿਓ ਲੇਕਿਨ ਅਸੀਂ ਪੰਜਾਬ ਦੀ ਗੱਲ ਕੀਤੀ ਹੀ ਨਹੀਂ ਨਾ ਉਦੋਂ ਕੀਤੀ ਨਾ ਅੱਜ ਕਰ ਰਿਹਾ ਤੁਸੀਂ ਇੰਡਸਟਰੀ ਮਿਨਿਸਟਰ ਹੋ ਸਪੀਕਰ ਸਾਹਿਬ ਨੂੰ ਬੇਨਤੀ ਕਰਾਂਗਾ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਆਪਣਾ ਹੱਕ ਲਓ ਪੰਜਾਬ ਦਾ ਪੰਜਾਬ ਦਾ ਕੀ ਹੱਕ ਹੈ 540 ਕਿਲੋਮੀਟਰ ਬਾਰਡਰ ਸਾਡਾ ਇਹ ਮੈਂ 2009 ਚ ਉਸ ਵੇਲੇ ਪ੍ਰਧਾਨ ਮੰਤਰੀ ਵੀ ਸਾਡੇ ਸੀ ਮੈਂ ਹਾਰ ਗਿਆ ਮੈਂ ਫਿਰ ਉਸ ਤੋਂ ਬਾਅਦ ਇੰਟਰਸਟ ਨਹੀਂ ਲਿਆ ਮੈਂ ਮੰਨਦਾ ਲੇਕਿਨ ਮੈਂ ਇੱਕ ਮੈਮੋਰੰਡਮ ਦਿੱਤਾ ਸੀ ਸਾਨੂੰ ਕਿ ਭਾਈ ਇਹ ਜਿਹੜਾ ਬਾਰਡਰ ਡਿਸਟ੍ਰਿਕਟ ਹੈ ਸਾਡੇ ਜਿਹਨੇ ਬਾਰਡਰ ਡਿਸਟ੍ਰਿਕਟ ਮੈਂ ਸਟੇਟ ਦੀ ਡਿਮਾਂਡ ਨਹੀਂ ਕੀਤੀ ਤੁਸੀਂ ਕਰ ਲਿਓ ਮੈਂ ਕਿਹਾ ਵੀ ਲੈ ਕੇ ਜੰਮੂ ਕਸ਼ਮੀਰ ਪੰਜਾਬ ਰਾਜਸਥਾਨ ਤੇ ਗੁਜਰਾਤ ਅਸੀਂ ਪਾਕਿਸਤਾਨ ਨਾਲ ਲੱਗਦੇ ਆਂ ਡੋਨਰ ਸਟੇਟ ਦਾ ਸਟੇਟਸ ਸੌਥੀ ਆਪਣੇ ਇਧਰ ਹੈ ਚਾਈਨਾ ਦੇ ਲਾਗੇ ਲਾਗੇ ਜਿਹੜੇ ਲੱਗਦੇ ਆਂ ਮੇਗਾ ਲਿਆ ਆ ਸਾਮ ਸਾਰਿਆਂ ਚ ਉਹਨਾਂ ਨੂੰ 10% ਆਫ ਦੀ ਬਜਟ ਬਜਟ ਅਲੋਕੇਸ਼ਨ ਉਹ ਸਟੇਟਾਂ ਨੂੰ ਮਿਲਦੀ ਆ ਕੀ ਅਸੀਂ ਬਾਰਡਰ ਤੇ ਨਹੀਂ ਉਹਨਾਂ ਦੇ ਤੇ ਰਾਕਟ ਡਿੱਗਿਆ ਨਹੀਂ ਛਾੜੇ ਤੇ ਰਾਕਟ ਵੀ ਡਿੱਗਿਆ ਸੋ ਲੜਾਈ ਲੜੀਆ ਪੈਦਾ ਨਹੀਂ ਪਰ ਦੇਖੋ ਸੀਐਲਓਪੀ ਵੀ ਸਾਡੇ ਕੁਛ ਨਹੀਂ ਕਹਿਣਗੇ ਤੇ ਤੁਸੀਂ ਵੀ ਪਿਆਰ ਜਾਇ ਤੇ ਰੋਜ ਚਿਤਾਓ ਤੇ ਆਪਾਂ ਕੰਮ ਚਲਾਈਏ ਲੋਗ ਆਪਨ ਵਾੜਾ ਥੈਂਕ ਯੂ ਸਰ ਤੇ ਲੜਾਈ ਪੰਜਾਬ ਦੀ ਲੜਨ ਦਾ ਵਾਦਾ ਵੀ ਕਰਿਓ ਥੈਂਕ ਯੂ ਦੇਖੋ ਥੈਂਕ ਯੂ ਦੇਖੋ ਜੀ ਮੁਖਵਣੇ ਯਾਰ ਬਾਤ ਯਾਰ ਬਈ ਹੁੰਦਾ ਦੇਖੋ ਕਿੰਨੀ ਸੋਹਣੀ ਉਹਨਾਂ ਨੇ ਗੱਲ ਕੀਤੀ ਹੈ ਤੇ ਮੈਨੂੰ ਉਮੀਦ ਹੈ ਕਿ ਹੁਣ ਜਿੰਨਾ ਚਿਰ 2-4 ਮਿੰਟ ਮੈਂ ਹੋਰ ਬੋਲਣਾ ਹੈ ਮੈਨੂੰ ਉਮੀਦ ਹੈ ਕਿ ਕੋਈ ਅਨੈਸੈਸਰੀ ਖੜੇ ਹੋ ਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰੂਗਾ ਕੋਈ ਬੜਾ ਮੁਕੱਦਸ ਹਾਊਸ ਹੈ ਡਿਬੇਟ ਆਪਣੀ ਪਾਣੀਆਂ ਤੇ ਚੱਲ ਰਹੀ ਹੈ ਮੈਂ ਇਹੀ ਕਹੀ ਜਾਂਦਾ ਕਿ ਮੁੱਦੇ ਆਪਾਂ ਨੂੰ ਆਠ ਹੋਣੇ ਚਾਹੀਦੇ ਆਪਾਂ ਆਪਸ 'ਚ ਹੀ ਕਿਉਂ ਕਰੀ ਜਾਂਣਾ ਸੈਂਟਰ ਵਾਲੇ ਆਪਾਂ ਨੂੰ ਲੜਾ ਕੇ ਆਪ ਖੱਤੀ ਜਾਂਦੇ ਹੈ